ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਨਵੀਂ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਆ। ਟਾਈਮ ਹੋ ਰਿਹਾ ਸ਼ਾਮ ਦੇ ਸਾਢੇ ਚਾਰ ਦਾ, ਸਾਢੇ ਚਾਰ ਹੋ ਗਏ ਤੇ ਸ਼ਾਮ ਦੇ ਕੰਮਾਂ ਦਾ ਟਾਈਮ ਹੋ ਗਿਆ, ਕਿਚਨ 'ਚ ਆ ਗਏ ਹਨਾ। ਚਣੇ ਬੋਇਲ ਕਰਕੇ ਮੈਂ ਰੱਖ ਤੇ, ਕਾਲੇ ਚਣੇ ਸਬਜ਼ੀ ਬਣਾਉਂ ਸ਼ਾਮ ਨੂੰ, ਚਣੇ ਬੋਇਲ ਹੋਏ ਪਏ ਨੇ। ਤੇ ਇੱਧਰ ਪਈ ਹੈ ਮਿਕਸੀ ਕੱਢੀ ਤੇ ਜਾਰ। ਇਹਦੇ ਵਿੱਚ ਮੈਂ ਪਹਿਲਾਂ ਚਾਹ ਦਾ ਮਸਾਲਾ ਲੌਂਗ ਇਲਾਇਚੀਆਂ ਪੀਸੀਆਂ ਸੀਗੀਆਂ, ਇਹਨੂੰ ਮੈਂ ਵਾਸ਼ ਨਹੀਂ ਕੀਤਾ। ਫਿਰ ਮੈਂ ਕਿਹਾ ਚਲੋ ਇਹਦੇ ਵਿੱਚ ਐਂ ਨਾ ਕਰ ਲੂੰਗੀ, ਸਬਜ਼ੀ ਲਈ ਮਸਾਲਾ ਗ੍ਰਾਈਂਡ ਕਰ ਲੂੰਗੀ। ਲੌਂਗ ਇਲਾਇਚੀ ਵਾਲਾ ਜਾਰ ਇਹ, ਤੇ ਇਹਦੇ ਵਿੱਚ ਹੀ ਪਿਆਜ਼ ਟਮਾਟਰ ਗ੍ਰਾਈਂਡ ਕਰ ਲੂੰਗੀ। ਭਾਂਡੇ ਮਾਂਜ ਕੇ ਹਟੀ ਆਂ ਚਾਹ ਚੂਹ ਵਾਲੇ, ਲਾਈਕ ਪਹਿਲਾਂ ਵਾਲੇ ਸਾਰੇ ਕਿਚਨ ਕਲੀਅਰ ਕੀਤੀ, ਜੋ ਭਾਂਡੇ ਪਏ ਸੀ ਸਿੰਕ ਵਿੱਚ ਉਹ ਸਾਫ਼ ਕੀਤੇ, ਸ਼ੈਲਫ ਤੋਂ ਵੀ ਭਾਂਡੇ ਚੱਕੇ ਗਏ। ਹੁਣ ਚਣੇ ਉਬਾਲੇ ਨੇ, ਸਟੀਮ ਵੀ ਨਿਕਲ ਚੁੱਕੀ ਇਹਨਾਂ ਦੀ। ਮਸਾਲਾ ਤਿਆਰ ਕਰਦੇ ਹਾਂ, ਮਸਾਲਾ ਭੁੰਨਣਾ ਸ਼ੁਰੂ ਕਰਦੇ ਕਰਦੇ ਸਬਜ਼ੀ ਦੀ ਤਿਆਰੀ। ਤੇ ਗਰਮੀ ਬਹੁਤ ਬਹੁਤ ਜ਼ਿਆਦਾ ਹੋਈ ਪਈ, ਇੰਨੀ ਗਰਮੀ ਹੋਈ ਪਈ ਨਾ, ਪਤਾ ਨਹੀਂ ਕਿ ਦੁਬਾਰਾ ਕਿਉਂ ਇੰਨੀ ਗਰਮੀ ਹੋ ਗਈ। ਵਿੱਚ ਜੀ ਇੱਕ ਵਾਰ ਮੌਸਮ ਠੀਕ ਹੋ ਗਿਆ ਸੀ, ਪਰ ਹੁਣ ਫੇਰ ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈ। ਕਰਾਂ ਸ਼ਾਮ ਦੀ ਲਸਣ ਪਿਆਜ਼ ਦੀ ਤਿਆਰੀ। ਸਵੇਰ ਦਾ ਕਰ ਲਓ ਸ਼ਾਮ ਦੀ ਤਿਆਰੀ, ਸ਼ਾਮ ਦਾ ਕਰ ਲਓ ਫਿਰ ਸਵੇਰ ਦੀ ਤਿਆਰੀ। ਇੰਨੀ ਜ਼ਿਆਦਾ ਬਿਜ਼ੀ ਟਾਈਮ ਜਾਂਦਾ, ਬਹੁਤ ਬਿਜ਼ੀ ਜਾਂਦਾ। ਅੱਜ ਮੈਂ ਬਹੁਤ ਸਾਰੇ ਕੱਪੜੇ ਪ੍ਰੈਸ ਕੀਤੇ, ਮੇਰੇ ਦੋ ਟਾਈਮ ਦੇ ਕੱਪੜੇ ਪਏ ਸੀਗੇ ਧੋਤੇ ਤੇ ਪ੍ਰੈਸ ਨਹੀਂ ਹੋ ਰਹੇ ਸੀਗੇ। ਅੱਜ ਫਿਰ ਮੈਂ ਸਵੇਰੇ ਮੈਂ ਪ੍ਰੈਸ ਕਰੇ ਕਰੇ ਸਾਰੇ, ਫਿਰ ਮੈਂ ਦਮ ਲਿਆ, ਮੈਂ ਕਿਹਾ ਪ੍ਰੈਸ ਕਰਨੇ ਹੀ ਪੈਣਗੇ। ਪਹਿਲਾਂ ਮੈਨੂੰ ਆਏਂ ਸੀ ਦੋ ਸ਼ਿਫਟਾਂ ਲਾ ਲੂੰਗੀ, ਫਿਰ ਮੈਂ ਕਿਹਾ ਚਲੋ ਇਹ ਅੱਧੇ ਫੇਰ ਰਹਿ ਜਾਣਗੇ, ਇਹ ਪਏ ਮੈਨੂੰ ਫੇਰ ਦਿਖੀ ਜਾਣਗੇ ਹਨਾ, ਫਿਰ ਕਰ ਹੀ ਦਿੰਦੀ ਕਰਨੇ ਕਰਨੇ। ਸਵੇਰੇ ਉਹ ਪ੍ਰੈਸ ਕੀਤੇ ਤੇ ਕੁਛ ਹੁਣ ਮੈਂ ਲੌਂਗ ਇਲਾਇਚੀ ਦਾ ਮਸਾਲਾ ਪੀਸਣਾ ਸੀ, ਉਹ ਪੀਸ ਕੇ ਰੱਖਿਆ, ਟਾਈਮ ਹੀ ਨਹੀਂ ਲੱਗ ਰਿਹਾ ਸੀਗਾ। ਹੁਣ ਬਣਾਉਣੀ ਆ ਸਬਜ਼ੀ।
ਮੈਂ ਹੁਣ ਲੱਗੀ ਸੀ ਸਬਜ਼ੀ ਬਣਾਉਣ ਦੀ ਤਿਆਰੀ ਕਰਨ। ਮਸਾਲਾ ਗ੍ਰਾਈਂਡ ਕਰਨਾ ਸੀ, ਲਸਣ, ਪਿਆਜ਼, ਅਦਰਕ, ਟਮਾਟਰ। ਅਤੇ ਜਾਰ 'ਚ ਪਹਿਲਾਂ ਮੈਂ ਲੌਂਗ ਇਲਾਇਚੀ ਪੀਸੀ, ਮੈਂ ਕਿਹਾ ਚਲੋ ਫਿਰ ਉਹੀ ਜਾਰ ਵਿੱਚ ਮਸਾਲਾ ਪੀਸ ਲਾਉਂਦੇ ਹਾਂ। ਇਹੀ ਆਪਣੇ ਲੇਡੀਜ਼ ਦੇ ਨਿੱਕੇ ਨਿੱਕੇ ਆਦਤਾਂ ਹੁੰਦੇ ਨੇ ਨਾ, ਜਾਰ ਜੇ ਕਿਸੇ ਚੀਜ਼ ਵਾਲਾ ਹੋਵੇ, ਜਿਵੇਂ ਧਨੀਆ ਪਾਊਡਰ ਮੈਂ ਗ੍ਰਾਈਂਡ ਕਰਦੀ ਹਾਂ, ਫਿਰ ਮੈਂ ਵਾਸ਼ ਨਹੀਂ ਕਰਦੀ, ਮੈਨੂੰ ਐਂ ਹੋ ਚਲੋ ਮਸਾਲਾ ਕਰਾਂਗੇ ਵਿੱਚ ਐਵੇਂ ਜਿਵੇਂ ਕਰ ਲਾਂਗੇ ਹੈ ਨਾ, ਜਿਹੜਾ ਥੋੜ੍ਹਾ ਬਹੁਤਾ ਪਾਊਡਰ ਲੱਗਿਆ ਜਾਰ ਵਿੱਚ ਕਿਉਂ ਵੇਸਟ ਕਰਨਾ। ਅਤੇ ਚਾਹ ਵਾਲਾ ਮਸਾਲਾ ਪੀਸਿਆ ਸੀ, ਮੈਂ ਵੀ ਕਿਹਾ ਚਲੋ ਫਿਰ ਸਬਜ਼ੀ ਦਾ ਮਸਾਲਾ ਗ੍ਰਾਈਂਡ ਕਰੂੰਗੀ। ਚਣੇ ਬੋਇਲ ਕਰਕੇ ਰੱਖੇ ਪਏ ਨੇ ਅਤੇ ਸਬਜ਼ੀ ਲਗਾ ਦੂੰਗੀ ਤੜਕਾ। ਫਿਰ ਸਬਜ਼ੀ ਪਈ ਪਈ ਨਾ ਵਧੀਆ ਹੋ ਜਾਂਦੀ, ਚਣੇ ਹੋਣ, ਰਾਜਮਾਂਹ ਹੋਣ, ਚਿੱਟੇ ਚਣੇ, ਅਤੇ ਸਬਜ਼ੀ ਆਪਾਂ ਪਹਿਲਾਂ ਹੀ ਬਣਾ ਕੇ ਰੱਖ ਦਈਏ ਤਾਂ ਪਈ ਪਈ ਸਬਜ਼ੀ ਦੀ ਗ੍ਰੇਵੀ ਵੀ ਗਾੜ੍ਹੀ ਹੋ ਜਾਂਦੀ ਹੈ, ਟੇਸਟ ਵੀ ਅੱਛਾ ਹੋ ਜਾਂਦਾ, ਮਸਾਲੇ ਵਗੈਰਾ ਅੱਛੀ ਤਰ੍ਹਾਂ ਵਿੱਚ ਰਚ ਜਾਂਦੇ ਨੇ। ਮਸਾਲਾ ਕਰ ਲਿਆ ਮੈਂ ਗ੍ਰਾਈਂਡ ਅਤੇ ਹੁਣ ਲੱਗੂੰਗੀ ਸਬਜ਼ੀ ਬਣਾਉਣ। ਇਹ ਮੈਂ ਕਰ ਰਹੀ ਸੀ ਬਾਥਰੂਮ ਦੀ ਡੀਪ cleaning. ਅੱਜ ਮੈਂ ਦੁਪਹਿਰੇ ਲੰਚ ਤੋਂ ਬਾਅਦ ਕਰੀ ਸੀ ਬਾਥਰੂਮ ਦੀ ਡੀਪ cleaning, ਕਿਉਂਕਿ ਮਾਰਨਿੰਗ ਵਿੱਚ ਹੋਰ ਮੇਰੇ ਇੰਨੇ ਜ਼ਿਆਦਾ ਕੰਮ ਸੀ, ਟਾਈਮ ਨਹੀਂ ਲੱਗਿਆ ਹੈਗਾ ਮੈਨੂੰ ਬਾਥਰੂਮ ਡੀਪ ਕਲੀਨ ਕਰਨ ਦਾ। ਫਿਰ ਮੈਂ ਸੋਚਿਆ ਮੈਂ ਨੈਕਸਟ ਡੇ ਮਾਰਨਿੰਗ ਵਿੱਚ ਕਰ ਲੂੰਗੀ। ਫਿਰ ਮੈਂ ਕਿਹਾ ਨੈਕਸਟ ਡੇ ਮਾਰਨਿੰਗ ਵਿੱਚ ਫਿਰ ਇੰਨੇ ਜ਼ਿਆਦਾ ਕੰਮ ਹੋ ਜਾਂਦੇ ਨੇ ਕਿਚਨ ਦੇ, ਬਹੁਤ ਕੰਮ ਹੋ ਜਾਂਦੇ ਨੇ, ਕਿਚਨ 'ਚੋਂ ਨਿਕਲਿਆ ਹੀ ਨਹੀਂ ਜਾਂਦਾ। ਫਿਰ ਮੈਂ ਕਿਹਾ ਚਲੋ ਬਾਥਰੂਮ ਮੈਂ ਹੁਣੀ ਡੀਪ ਕਲੀਨ ਕਰਕੇ ਰੱਖਦਾ ਹਾਂ, ਸਵੇਰੇ ਫਿਰ ਜੇ ਨਾ ਹੋਇਆ ਤਾਂ ਫਿਰ ਔਖਾ ਹੋ ਜਾਊਗਾ। ਅਤੇ ਹੁਣ ਬਾਥਰੂਮ ਦੁਪਹਿਰ ਦੇ ਲੰਚ ਕਰਨ ਤੋਂ ਬਾਅਦ ਡੀਪ ਕਲੀਨ ਕਰਿਆ ਸੀਗਾ, ਕਿਉਂਕਿ ਥੋੜ੍ਹਾ ਜਿਹਾ ਮੈਨੂੰ ਲੱਗਿਆ ਹੁਣ ਮੇਰੇ ਕੋਲ ਟਾਈਮ ਹੈਗਾ ਵੀ ਚਲੋ ਮੈਂ ਵੇਸਟ ਨਾ ਕਰਾਂ, ਵੀ ਕੋਈ ਨਾ ਕੋਈ ਕੰਮ ਕਰ ਲਈਏ, ਕਿਉਂਕਿ ਕੰਮ ਬਹੁਤ ਜ਼ਿਆਦਾ ਇਕੱਠੇ ਹੋਏ ਪਏ ਨੇ ਘਰੇ। ਹੌਲੀ ਹੌਲੀ ਕੰਮ ਸ਼ੁਰੂ ਕਰਾਂਗੇ, ਫਿਰ ਸਾਰੇ ਕੰਮ ਆਪਣੇ ਇੱਕ ਵੀ ਟਰੈਕ 'ਤੇ ਆ ਜਾਣਗੇ, ਕਿਉਂਕਿ ਆਪਾਂ ਜਦੋਂ ਤਿੰਨ ਚਾਰ ਦਿਨਾਂ ਲਈ ਘਰੋਂ ਬਾਹਰ ਰਹਿੰਦੇ ਫਿਰ ਕੰਮ ਕੋਈ ਵੀ ਨਹੀਂ ਹੁੰਦੇ ਹੈਗੇ। ਫਿਰ ਹੌਲੀ ਹੌਲੀ ਸਾਰੇ ਕੰਮ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਰੋਜ਼, ਫਿਰ ਸਾਰੇ ਕੰਮ ਦੀ ਸੈਟਿੰਗ ਹੁੰਦੀ ਹੈ।
ਅਤੇ ਬਾਥਰੂਮ ਡੀਪ ਕਲੀਨ ਕਰ ਲੈਂਦੇ ਹਾਂ। ਊਂ ਤਾਂ ਵੈਸੇ ਬਾਥਰੂਮ ਮੈਂ ਵੀਕ 'ਚ ਇੱਕ ਦਿਨ ਡੀਪ ਕਲੀਨ ਕਰਦੀ ਹੁੰਦੀ ਹਾਂ, ਅਤੇ ਉਹ ਥੋੜ੍ਹਾ ਥੋੜ੍ਹਾ ਕਰਕੇ ਮੈਂ ਰੋਜ਼ ਹੀ ਕਲੀਨ ਕਰਦੀ ਹਾਂ, ਪਰ ਹਫ਼ਤੇ ਵਿੱਚ ਇੱਕ ਦਿਨ ਡੀਪ ਕਲੀਨ ਜ਼ਰੂਰ ਕਰਨਾ ਪੈਂਦਾ। ਫਿਰ ਜਿਸ ਦਿਨ ਡੀਪ ਕਲੀਨ ਕਰਦੇ ਹਾਂ ਉਸ ਦਿਨ ਟਾਈਮ ਫਿਰ ਜ਼ਿਆਦਾ ਲੱਗ ਜਾਂਦਾ, ਨੋਰਮਲ cleaning ਨਾਲੋਂ ਟਾਈਮ ਉਸ ਦਿਨ ਅੱਧੇ ਤੋਂ ਪੌਣਾ ਘੰਟੇ ਦੇ ਵਿੱਚ ਵਿੱਚ ਟਾਈਮ ਲੱਗ ਜਾਂਦਾ। ਸਾਰੀਆਂ ਕਿਉਂਕਿ ਵਾਲਸ ਵਾਸ਼ ਕਰਨੀਆਂ, ਫਲੋਰ ਸਾਰਾ ਅੱਛੀ ਤਰ੍ਹਾਂ ਰਗੜ ਰਗੜ ਕੇ ਵਾਸ਼ ਕਰਨਾ, ਸਰਫ ਜਾਂ ਕੋਈ ਵੀ ਕਲੀਨਰ ਪਾ ਕੇ, ਟੋਇਲਟ ਸੀਟ ਹੋ ਗਈ, ਵਾਸ਼ ਬੇਸਿਨ, ਸਾਰਾ ਕੁਛ ਹੀ ਕਲੀਨ ਕਰਨਾ ਹੁੰਦਾ ਉਸ ਦਿਨ, ਫਿਰ ਉਸ ਦਿਨ ਜ਼ਿਆਦਾ ਟਾਈਮ ਲੱਗਦਾ। ਬਾਥਰੂਮ ਧੋ ਕੇ ਨਾ ਬਹੁਤ ਵਧੀਆ ਲੱਗਦਾ, ਫਿਰ ਐਂ ਲੱਗੂਗਾ ਵੀ ਬਹੁਤ ਹੀ ਵੱਡਾ ਕੰਮ ਹੋ ਗਿਆ, ਵੀ ਆਪਾਂ ਤਾਂ ਕਈ ਦਿਨਾਂ ਦਾ ਕੰਮ ਇਕੱਠਾ ਕਰਤਾ। ਫਿਰ ਬਾਥਰੂਮ ਧੋਣ ਤੋਂ ਬਾਅਦ ਇਸ ਤਰ੍ਹਾਂ ਦੀ ਫੀਲਿੰਗ ਆਉਂਦੀ ਹੈ ਵੀ ਕਈ ਦਿਨਾਂ ਦਾ ਕੰਮ ਆਪਾਂ ਇਕੱਠਾ ਹੀ ਕਰਤਾ ਹੋਵੇ ਜਿਵੇਂ। ਫਿਰ ਹਫ਼ਤੇ ਲਈ ਚਲੋ ਆਰਾਮ 'ਚ ਆ ਜਾਂਦਾ ਵੀ ਡੀਪ ਕਲੀਨ ਨਹੀਂ ਕਰਨਾ ਪਊ, ਹਫ਼ਤਾ ਲੰਘ ਜੂਗਾ। ਹੁਣ ਥੋੜ੍ਹਾ ਥੋੜ੍ਹੀ cleaning ਤਾਂ ਵੈਸੇ ਰੋਜ਼ ਹੀ ਕਰਦੇ ਰਹਿੰਦੇ ਹਾਂ। ਇਹ ਡੋਰ ਦੇ ਪਿੱਛੇ ਨਾ ਵਾਈਟ ਮਾਈਕਾ ਲੱਗਿਆ ਹੋਇਆ, ਫਿਰ ਜਦੋਂ ਇੱਧਰ ਪਾਣੀ ਡੁੱਲਦਾ ਛਿੱਟੇ ਪੈਂਦੇ ਨੇ, ਇਹ ਵੀ ਗੰਦਾ ਹੋ ਜਾਂਦਾ। ਫਿਰ ਮੈਂ ਇਹਨੂੰ ਵੀ ਸਰਫ ਨਾਲ ਨਾ ਸਕਰੱਬ ਅਤੇ ਸਰਫ ਲਾ ਕੇ ਰਗੜਦਾ ਨਹੀਂ, ਇਹ ਵੀ ਅੱਛੀ ਤਰ੍ਹਾਂ ਫਿਰ ਕਲੀਨ ਹੋ ਜਾਂਦਾ। ਕੋਈ ਵੀ ਚੀਜ਼ ਸਫਾਈ ਕਰਨੀ ਛੱਡ ਦਿਓ ਨਾ, ਉਹਦੀ ਹਾਲਤ ਹੀ ਪਈ ਪਈ ਹੋਰ ਹੀ ਹੋ ਜਾਂਦੀ। ਇਸ ਲਈ ਜੇ ਥੋੜ੍ਹਾ ਥੋੜ੍ਹਾ ਕਰਕੇ ਕਲੀਨ ਕਰਦੇ ਰਵਾਂਗੇ ਫਿਰ ਸਾਫ਼ ਰਹਿੰਦਾ, ਸਫਾਈ ਬਣੀ ਰਹਿੰਦੀ ਹੈ। ਟਾਈਮ ਡੀਪ cleaning 'ਤੇ ਕਾਫੀ ਲੱਗ ਜਾਂਦਾ, ਪਰ ਜਿਹੜਾ ਉਸ ਤੋਂ ਬਾਅਦ ਆਪਾਂ ਨੂੰ ਦੇਖਣ ਨੂੰ ਇੱਕ ਰਿਜ਼ਲਟ ਮਿਲਦਾ, ਨਤੀਜਾ ਮਿਲਦਾ ਆਪਣੀ ਮਿਹਨਤ ਕਰੇ ਦਾ ਹੈ ਨਾ, ਡੀਪ ਕਲੀਨ ਕਰਕੇ, ਫਿਰ ਉਹ ਇੱਕ ਅਲੱਗ ਹੀ ਫੀਲਿੰਗ ਆਉਂਦੀ ਆ। ਸਫਾਈ ਵੀ ਕਰ ਦਿੰਦੇ ਹਾਂ, ਫਿਰ ਉਸ ਤੋਂ ਬਾਅਦ ਫਿਰ ਉਵੇਂ ਜਿਵੇਂ ਇੱਕ ਰੋਟੇਸ਼ਨ ਚੱਲਦੀ ਰਹਿੰਦੀ ਹੈ ਨਾ, ਸਫਾਈ ਕਰ ਦਿਓ, ਫਿਰ ਆਪਾਂ ਯੂਜ਼ ਕਰਕੇ ਥੋੜ੍ਹੇ ਦਿਨਾਂ ਬਾਅਦ ਫਿਰ ਸਫਾਈ ਦੀ ਵਾਰੀ ਆ ਜਾਂਦੀ ਹੈ। ਅਤੇ ਹੁਣ ਸ਼ਾਮ ਦਾ ਟਾਈਮ ਸੀ, ਚਾਰ ਕੁ ਵਜੇ, ਚਾਰ ਸਾਢੇ ਚਾਰ ਵਜੇ ਦਾ ਟਾਈਮ ਹੋਊਗਾ, ਅਤੇ ਮੈਂ ਲੱਗ ਗਈ ਸੀ ਪਲਾਂਟਸ 'ਚ ਪਾਣੀ ਪਾਉਣ। ਪਾਣੀ ਵੀ ਪਲਾਂਟਸ 'ਚ ਕਈ ਦਿਨ ਹੋ ਗਏ ਮੇਰੇ ਤੋਂ ਪੈ ਨਹੀਂ ਰਿਹਾ ਸੀ। ਜਿਹੜੇ ਪਿੱਛੇ ਪਲਾਂਟਸ ਨੇ ਉਧਰ ਤਾਂ ਮੈਂ ਜਦੋਂ ਕੱਪੜੇ ਧੋਂਦੀ ਹਾਂ ਨਾ, ਅਤੇ ਫਿਰ ਮੈਂ ਉਦੋਂ ਹੀ ਪਾਈਪ ਲੱਗੀ ਹੋਈ ਉੱਥੇ, ਪਾਈਪ ਨਾਲ ਮੈਂ ਉਹ ਗਮਲਿਆਂ ਵਿੱਚ ਪਾ ਪਾਣੀ ਪਾਈਪ ਨਾਲ ਦੇ ਦਿੰਦੀ, ਪਰ ਜਿਹੜੇ ਫਰੰਟ ਵਾਲੇ ਪਲਾਂਟਸ ਨੇ ਇਹ ਵਾਲੇ, ਇਹਨਾਂ ਦੀ ਮੈਨੂੰ ਘੋਲ ਹੋ ਜਾਂਦੀ ਸੀ। ਅਤੇ ਮੈਂ ਕਿਹਾ ਚਲੋ ਇਹਨਾਂ ਨੂੰ ਮੈਂ ਪਾਣੀ ਦੇ ਕੇ ਆਵਾਂ ਅੱਜ, ਅਤੇ ਇਹਨਾਂ ਨੂੰ ਦੇ ਰਹੀ ਸੀ ਪਾਣੀ। ਮੌਸਮ ਦਾ ਫਰਕ ਪੈ ਗਿਆ, ਪਰ ਗਰਮੀ ਹਾਲੇ ਵੀ ਬਹੁਤ ਆ, ਪਾਣੀ ਇਹਨਾਂ ਨੂੰ ਰੋਜ਼ ਵਾਂਗੂ ਹੀ ਦੇਣਾ ਪੈਂਦਾ, ਰੋਜ਼ ਹੀ ਪਾਣੀ ਥੋੜ੍ਹਾ ਥੋੜ੍ਹਾ ਦੇਣਾ ਪੈਂਦਾ। ਕਈ ਵਾਰ ਤਾਂ ਮੈਂ ਸਵੇਰੇ ਮੋਰਨਿੰਗ 'ਚ ਮੈਂ ਜਲਦੀ ਉੱਠਦੀ ਹਾਂ ਨਾ ਜਦੋਂ, ਮੈਂ ਫਿਰ ਚਾਹ ਕਰਕੇ ਅੰਦਰ ਜਾਂ ਇਕੱਲਾ ਪਾਣੀ ਪੀ ਕੇ ਚਾਹ ਰੱਖਣ ਤੋਂ ਪਹਿਲਾਂ ਵੀ ਬਾਹਰ ਆ ਕੇ ਪਲਾਂਟਸ 'ਚ ਪਾਣੀ ਪਾ ਜਾਂਦੀ ਹੁੰਦੀ। ਕਈ ਵਾਰ ਤਾਂ ਮੈਂ ਐਂ ਕਰਦੀ ਹਾਂ, ਫਿਕਸ ਟਾਈਮ ਨਹੀਂ ਮੇਰਾ ਕੋਈ ਵੀ ਹੁਣ ਚੱਲ ਰਿਹਾ। ਅੱਗੇ ਤਾਂ ਮੈਂ ਸ਼ਾਮ ਨੂੰ ਦਿੰਦੀ ਹੁੰਦੀ ਪਾਣੀ, ਹੁਣ ਕਈ ਵਾਰ ਤਾਂ ਮੈਨੂੰ ਠੀਕ ਲੱਗੇ ਮੈਂ ਸਵੇਰੇ ਆ ਜਾਂਦੀ, ਚਾਹ ਅੰਦਰ ਪਾਣੀ ਰੱਖ ਕੇ ਅਤੇ ਬਾਹਰ ਪਲਾਂਟਸ ਨੂੰ ਪਾਣੀ ਦੇ ਜਾਂਦੀ ਅੱਧੇ ਕੁ ਨੂੰ, ਫਿਰ ਕੁਛ ਪਿੱਛੇ ਵਾਲੇ ਪਲਾਂਟਸ ਨੂੰ ਮੈਂ ਕੱਪੜੇ ਧੋਣ ਵੇਲੇ ਦੇ ਦਿੰਦੀ ਹਾਂ। ਬਸ ਇਸ ਤਰ੍ਹਾਂ ਦਾ ਕੁਛ ਮੇਰਾ ਰੂਟੀਨ ਚੱਲ ਰਿਹਾ। ਅੱਜ ਮੈਂ ਕਿਹਾ ਚਲੋ ਇੱਕ ਵਾਰ ਸਾਰੇ ਪਲਾਂਟਸ ਨੂੰ ਪਾਣੀ ਦੇ ਹੀ ਦੇਵਾਂ।
ਅਤੇ ਪਲਾਂਟਸ ਨੂੰ ਪਾਣੀ ਦੇਣ ਤੋਂ ਬਾਅਦ ਫਿਰ ਮੈਂ ਆ ਗਈ ਸੀ ਅੰਦਰ। ਅੰਦਰ ਆ ਕੇ ਮੈਂ ਅੱਜ ਕੁਛ ਆਪਣੀ ਗਰੋਸਰੀ ਦੀ ਸੈਟਿੰਗ ਕਰਨੀ ਸੀ। ਗਰੋਸਰੀ ਕਾਫੀ ਡੱਬਿਆਂ ਵਿੱਚ ਰੀਫਿਲ ਕਰਨ ਵਾਲੀ ਪਈ ਸੀ। ਮੈਂ ਕਿਹਾ ਚਲੋ ਨਾਲੇ ਮੈਨੂੰ ਪਤਾ ਲੱਗ ਜੂਗਾ ਵੀ ਕੀ ਚੀਜ਼ ਹੈਗੀ ਹੈ, ਕੀ ਖਤਮ ਹੋ ਰਹੀ। ਵੈਸੇ ਸਮਾਨ ਰਾਸ਼ਨ ਸਾਰਾ ਹੀ ਪਿਆ ਸੀਗਾ, ਪਰ ਮੈਨੂੰ ਐਂ ਲੱਗ ਰਿਹਾ ਜਿਵੇਂ ਨਾ ਵੀ ਡਰੋਰ ਭਰਿਆ ਪਿਆ ਪੈਕੇਟਸ ਨਾਲ। ਉਹਦੇ ਵਿੱਚ ਕੁਛ ਤਾਂ ਬੰਦ ਪੈਕੇਟਸ ਪਏ ਸੀ, ਕੁਛ ਲੈਫਟ ਓਵਰ ਪੈਕੇਟਸ ਪਏ ਸੀ, ਉੱਪਰ ਰਬੜਾਂ ਚੜ੍ਹਾਈਆਂ ਬੰਦ ਕਰੇ। ਫਿਰ ਮੈਂ ਕਿਹਾ ਚਲੋ ਰੀਫਿਲ ਕਰ ਲੈਂਦੇ ਹਾਂ ਜਿਹੜੇ ਜਿਹੜੇ ਡੱਬੇ ਖਾਲੀ ਪਏ ਨੇ। ਅਤੇ ਗਰੋਸਰੀ ਵਾਲਾ ਜਿਹੜਾ ਡਰੋਰ ਹੈ ਉਹਨੂੰ ਵੀ ਥੋੜ੍ਹਾ ਜਿਹਾ ਸਾਹ ਆਊਗਾ, ਪਤਾ ਲੱਗ ਜੂਗਾ ਮੈਨੂੰ, ਸਮਾਨ ਦਿਖਣ ਲੱਗ ਜੂਗਾ ਨੀਚੇ ਪਿਆ। ਅਤੇ ਇੱਦਾਂ ਦੇ ਮੈਂ ਕੁਛ ਲੈ ਕੇ ਆਈ ਸੀ ਸਮਾਨ ਕਿਚਨ ਦਾ ਵੀ ਚਲੋ ਜਿਹੜੇ ਡੱਬਿਆਂ 'ਚ ਰੀਫਿਲ ਕਰਨ ਵਾਲੀ ਚੀਜ਼ਾਂ ਨੇ ਉਹ ਰੀਫਿਲ ਕਰਦਾ। ਜਿਵੇਂ ਚੀਨੀ ਰੀਫਿਲ ਕਰਨੀ ਸੀ, ਮੇਥੀ ਹੈ ਇਹ ਜਿਹੜੀ ਘਰ ਵਾਲੀ ਮੇਥੀ ਤੋਂ ਖਤਮ ਹੋ ਗਈ, ਹੁਣ ਇਹ ਕਸੂਰੀ ਮੇਥੀ ਮੰਗਾਈ ਐਮ ਡੀ ਐਚ ਦੀ, ਇਹ ਰੀਫਿਲ ਕਰ ਦਿੰਦੇ। ਬੇਸਣ ਪਾਉਣ ਵਾਲਾ ਪਿਆ ਡੱਬੇ ਵਿੱਚ, ਚਣੇ ਪਾਉਣੇ ਨੇ, ਪਕੌੜੇ ਪਾਉਣੇ ਨੇ ਸਬਜ਼ੀ ਵਾਲੇ। ਇਸ ਤਰ੍ਹਾਂ ਕਈ ਮੇਰੇ ਚੀਜ਼ਾਂ ਡੱਬਿਆਂ ਵਿੱਚ ਪਾਉਣ ਵਾਲੀਆਂ ਪਈਆਂ ਸੀ। ਬਸ ਉਹੀ ਮੈਨੂੰ ਆਏਂ ਸੀ ਕਦੇ ਮੇਰਾ ਟਾਈਮ ਲੱਗੇ, ਥੋੜ੍ਹਾ ਬਹੁਤਾ ਟਾਈਮ ਹੋਵੇ ਵਿੱਚ ਹੀ, ਫਿਰ ਮੈਂ ਟਾਈਮ ਕੱਢ ਕੇ ਡੱਬੇ ਰੀਫਿਲ ਕਰਾਂ। ਔਰ ਫਿਰ ਆਪਣੀ ਗਰੋਸਰੀ ਵਾਲੀ ਕਬਰਡ ਦੀ ਸੈਟਿੰਗ ਵੀ ਹੋ ਜਾਂਦੀ, ਆਪਣੀ ਵੀ ਨਿਗਾਹ ਰਹਿੰਦੀ ਸਮਾਨ 'ਤੇ। ਡੱਬੇ ਵਿੱਚ ਥੋੜ੍ਹਾ ਜਿਹਾ ਪਹਿਲਾਂ ਵਾਲਾ ਬੇਸਣ ਪਿਆ ਸੀ, ਇਹਨੂੰ ਮੈਂ ਨਾ ਆਟੇ ਵਾਲੇ ਡਰਮ 'ਚ ਮੈਂ ਕੱਢ ਦਿੰਦੀ ਹਾਂ। ਮੈਂ ਕਿਹਾ ਚਲੋ ਨਵਾਂ ਪਾਉਂਗੀ ਇਹਦੇ ਵਿੱਚ ਹੀ, ਮੈਂ ਨਵਾਂ ਬੇਸਣ ਨਹੀਂ ਪਾਉਂਦੀ, ਪੁਰਾਣੇ ਵਿੱਚ ਥੋੜ੍ਹਾ ਜਿਹਾ ਮੈਂ ਆਟੇ ਵਾਲੇ ਡਰਮ ਵਿੱਚ ਕੱਢਤਾ ਅਤੇ ਇਹਦੇ ਵਿੱਚ ਸਾਰਾ ਮੈਂ ਨਵਾਂ ਹੀ ਭਰ ਦੂੰ ਬੇਸਣ। ਫਿਰ ਫਿਰ ਕਈ ਵਾਰ ਕੀ ਹੁੰਦਾ, ਪੁਰਾਣਾ ਬੇਸਣ ਵੀ ਨਵੇਂ ਨੂੰ ਖਰਾਬ ਕਰ ਦੂ, ਕਿਉਂਕਿ ਇੰਨੀ ਜਲਦੀ ਬੇਸਣ, ਕਿਲੋ ਬੇਸਣ ਸਾਨੂੰ ਤਾਂ ਮਹੀਨਾ ਦੋ ਮਹੀਨੇ ਖਤਮ ਨਹੀਂ ਹੁੰਦਾ ਹੈਗਾ। ਅਤੇ ਇਸ ਕਰਕੇ ਪੁਰਾਣਾ ਇਹਦੇ ਵਿੱਚ ਮੈਂ ਨਹੀਂ ਮਿਕਸ ਕਰਿਆ, ਨਵਾਂ ਬੇਸਣ ਅਲੱਗ ਹੀ ਪਾਇਆ ਇਹ। ਬਾਕੀ ਕੁਛ ਐਂ ਹੁੰਦਾ ਜਦੋਂ ਪਿੰਡ ਵਿੱਚ ਰਹਿੰਦੇ ਹਾਂ ਨਾ, ਫਿਰ ਐਂ ਹੁੰਦਾ ਵੀ ਜਦੋਂ ਆਪਾਂ ਸ਼ਹਿਰ ਜਾਂਦੇ ਹਾਂ ਜਾਂ ਗਰੋਸਰੀ ਖਰੀਦ, ਇੱਕ ਅੱਧੀ ਚੀਜ਼ ਐਕਸਟਰਾ ਹੀ ਖਰੀਦੀ ਜਾਂਦੀ ਹੈ ਵੀ ਜੇ ਖਰਚਾ ਜਾਂ ਆਪਣੇ ਕੋਲ ਉਹ ਚੀਜ਼ ਪਈ ਹੈ, ਫਿਰ ਐਂ ਉਹ ਵੀ ਖਤਮ ਹੋਣ ਵਾਲੀ, ਉਹ ਆਪਾਂ ਚੀਜ਼ ਜ਼ਿਆਦਾ ਯੂਸ ਯੂਸ ਕਰਦੇ ਹਾਂ, ਫਿਰ ਐਕਸਟਰਾ ਹੀ ਖਰੀਦ ਕੇ ਰੱਖੀ ਜਾਂਦੀ ਹੈ ਤਾਂ ਕਿਉਂਕਿ ਸ਼ਹਿਰ ਜਾਣਾ ਕਿ ਇੱਕ ਚੀਜ਼ ਪਿੱਛੇ ਬਹੁਤ ਔਖਾ ਹੋ ਜਾਂਦਾ। ਅਤੇ ਐਂ ਫਿਰ ਮੈਨੂੰ ਦਵਿੰਦਰ ਵੀ ਕਹਿੰਦੇ ਹੁੰਦੇ, ਮੈਨੂੰ ਵੀ ਆਦਤ ਆ ਵੀ ਇੱਕ ਚੀਜ਼ਾਂ ਘਰੇ ਪਈਆਂ ਹੋਣ, ਕਿਉਂਕਿ ਹੁਣ ਇਹ ਰਿਵਾਜ਼ ਆਪਾਂ ਕਿਸੇ ਦੇ ਕੁਛ ਮੰਗਣ ਵੀ ਨਹੀਂ ਜਾ ਸਕਦੇ ਹੈਗੇ। ਇਹ ਰਿਵਾਜ਼ ਤਾਂ ਖਤਮ ਹੀ ਹੋ ਗਿਆ ਮੰਗਣ ਦਾ ਵੀ ਆਪਣੇ ਕੋਲ ਘਰੇ ਕੋਈ ਨਮਕ, ਮਿਰਚ, ਕੋਈ ਮਸਾਲਾ, ਸਾਬਣ, ਸੋਡਾ ਕੁਛ ਖਤਮ ਹੋ ਗਿਆ, ਹੁਣ ਉਹ ਮੰਗਣ ਦਾ ਰਿਵਾਜ਼ ਤਾਂ ਹੈ ਹੀ ਨਹੀਂ ਗਾ। ਅਤੇ ਇਸ ਕਰਕੇ ਕੁਛ ਐਕਸਟਰਾ ਹੀ ਸਟੋਕ ਜਮ੍ਹਾਂ ਕਰਕੇ ਰੱਖਣਾ ਪੈਂਦਾ। ਸੋ ਇਸ ਤਰ੍ਹਾਂ ਮੇਰੀ ਕੁਛ ਇਹ ਗਰੋਸਰੀ ਦਾ ਮੇਰਾ ਅੱਜ ਰੀਫਿਲ ਕਰਨ ਦਾ ਮੇਰਾ ਟਾਈਮ ਲੱਗਾ, ਮੇਰੇ ਡੱਬੇ ਰੀਫਿਲ ਕਰ ਲਏ। ਹੁਣ ਇਹਨਾਂ ਨੂੰ ਰੱਖਿਆ ਪੈਂਟਰੀ ਵਿੱਚ, ਖਾਲੀ ਪੈਕੇਟ ਸੁੱਟ ਦਾਂਗੇ ਡਸਟਬਿਨ ਵਿੱਚ। ਇੱਕ ਇਹ ਕੰਮ ਵੀ ਅੱਜ ਮੇਰਾ ਹੋ ਗਿਆ। ਅਤੇ ਹੁਣ ਡਸਟਬਿਨ ਕਾਫੀ ਭਰਿਆ ਪਿਆ ਸੀ, ਇਹ ਵੀ ਮੇਰਾ ਅੱਜ ਸਵੇਰੇ ਟਾਈਮ ਨਹੀਂ ਲੱਗਿਆ ਹੈਗਾ ਡਸਟਬਿਨ ਖਾਲੀ ਕਰਨ ਦਾ, ਇਹ ਵੀ ਹੁਣ ਕਰਕੇ ਆਉਣੀ ਆ। ਇਸ ਤਰ੍ਹਾਂ ਨਾ ਕਈ ਵਾਰ ਤਾਂ ਸਮਾਂ ਇੰਨਾ ਘੱਟ ਰਹਿ ਜਾਂਦਾ ਕਿ ਕੰਮ ਹੀ ਨਹੀਂ ਪੂਰੇ ਹੁੰਦੇ, ਕੰਮ ਇੰਨੇ ਜ਼ਿਆਦਾ ਹੁੰਦੇ ਨੇ। ਅਤੇ ਕਈ ਵਾਰ ਕੰਮ ਥੋੜ੍ਹੇ ਹੁੰਦੇ ਨੇ, ਉਸ ਦਿਨ ਐਂ ਲੱਗੂ ਅੱਜ ਟਾਈਮ ਹੀ ਨਹੀਂ ਨਿਕਲ ਰਿਹਾ ਹੈਗਾ। ਇਸ ਤਰ੍ਹਾਂ ਕੰਮਾਂ ਦੇ ਅਕੋਰਡਿੰਗ ਦਿਨ ਕਈ ਵਾਰ ਵੱਡੇ ਲੱਗਦੇ ਨੇ, ਕਈ ਵਾਰ ਛੋਟੇ ਲੱਗਦੇ ਨੇ। ਕੰਮ ਜ਼ਿਆਦਾ ਹੋਣ ਫਿਰ ਐਂ ਲੱਗਦਾ ਵੀ ਦਿਨ ਤਾਂ ਪਤਾ ਹੀ ਨਹੀਂ ਲੱਗਿਆ ਕਦੋਂ ਲੰਘ ਗਿਆ, ਦਿਨ ਬਹੁਤ ਛੋਟਾ ਸੀ। ਕੰਮ ਘੱਟ ਹੋਣ ਫਿਰ ਐਂ ਲੱਗਦਾ ਵੀ ਦਿਨ ਬਹੁਤ ਵੱਡਾ ਬਣ ਗਿਆ।
ਕੰਮਾਂ ਦੇ ਉੱਤੇ ਨਿਰਭਰ ਆਪਾਂ ਕਿੰਨੇ ਕੁ ਆਪਣੇ ਆਪ ਨੂੰ ਬਿਜ਼ੀ ਰੱਖਦੇ ਹਾਂ ਨਾ, ਉਸ ਅਕੋਰਡਿੰਗ ਆਪਾਂ ਨੂੰ ਦਿਨ ਵੱਡੇ ਛੋਟੇ ਲੱਗਣ ਲੱਗ ਜਾਂਦੇ ਨੇ। ਅਤੇ ਵੈਸੇ ਹੁਣ ਤਾਂ ਦਿਨ ਛੋਟੇ ਹੋ ਗਏ, ਕਾਫੀ ਫਰਕ ਪੈ ਗਿਆ। ਹੁਣ ਸ਼ਾਮ ਦਾ ਟਾਈਮ ਸੀਗਾ ਆਲਮੋਸਟ ਸਾਢੇ ਸਾਢੇ ਛੇ ਦਾ ਟਾਈਮ ਹੋ ਗਿਆ, ਸਵਾ ਛੇ, ਸਾਢੇ ਛੇ, ਅਤੇ ਮੈਂ ਐਗ ਬੋਇਲ ਕਰ ਰਹੀ ਸੀ। ਦਵਿੰਦਰ ਨੇ ਵੀ ਖਾਣੇ ਸੀ, ਮੈਂ ਵੀ ਖਾਣੇ ਸੀ, ਨੂਰ ਨੇ ਵੀ, ਅਤੇ ਕਰ ਲਿਆ ਐਗਸ ਬੋਇਲ ਸਾਰਿਆਂ ਲਈ। ਅਤੇ ਇੱਧਰ ਦੇਖੋ ਚਨਿਆਂ ਦੀ ਸਬਜ਼ੀ ਬਣ ਕੇ ਰੈਡੀ। ਇਹਦੇ ਵਿੱਚ ਮੈਂ ਮੇਥੀ ਪਾਤੀ, ਇਹਦੇ ਵਿੱਚ ਮੈਂ ਕੜ੍ਹੀ ਪੱਤੇ ਹੀ ਪਾਉਂਦੀ ਹੁੰਦੀ। ਕੜ੍ਹੀ ਪੱਤੇ ਮੈਂ ਹਰ ਇੱਕ ਸਬਜ਼ੀ 'ਚ ਹੀ ਪਾਉਂਦੀ ਹੁੰਦੀ, ਮੈਨੂੰ ਬਹੁਤ ਵਧੀਆ ਲੱਗਦਾ ਫਲੇਵਰ, ਚਾਹੇ ਖਾਣ ਲੱਗਿਆ ਅਗਲਾ ਕੱਢ ਹੀ ਦੇਵੇ, ਪਰ ਮੈਂ ਪਾਉਣਾ ਹੀ ਪਾਉਣਾ ਹੁੰਦਾ ਤੜਕੇ ਵਿੱਚ। ਬਹੁਤ ਟੇਸਟੀ ਸਬਜ਼ੀ ਬਣੀ ਸੀ ਚਨੇ। ਸੋ ਇਹ ਸੀ ਮੇਰਾ ਅੱਜ ਦੀ ਵੀਡੀਓ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ thank you. ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।